ਇੰਟਰਾਡੇ ਟ੍ਰੇਡਿੰਗ ਦੇ ਵਿੱਚ 9:15 ਤੋਂ ਲੈ ਕੇ 9:30 ਵਜੇ ਤੱਕ 15 ਮਿੰਟ ਦੇ ਵਿੱਚ, ਪਹਿਲੇ 15 ਮਿੰਟ ਦੇ ਵਿੱਚ ਵਿੱਚ ਟ੍ਰੇਡ ਕਰਕੇ ਛੋਟੇ ਜਿਹੇ ਸਟਾਪ ਲਾਸ ਤੇ ਬਹੁਤ ਵੱਡਾ ਪ੍ਰੋਫਿਟ ਲੈਣ ਦਾ ਤਰੀਕਾ। ਇਹ ਤਰੀਕਾ ਦੇਖੋ ਅੱਜ ਤੱਕ ਕਿਸੇ ਨੇ ਵੀ ਦੱਸਿਆ ਨਹੀਂ ਹੋਊਗਾ YouTube ਤੇ, ਤੇ ਇਹ ਤਰੀਕਾ ਤੁਹਾਨੂੰ ਦੱਸਣ ਵਾਲੇ ਆ। ਤੁਹਾਡਾ ਪੂਰੇ ਦਿਨ ਦਾ ਸਮਾਂ ਵੀ ਬਚ ਜਾਊਗਾ, ਸਟਾਪ ਲਾਸ ਵੀ ਛੋਟਾ, ਪ੍ਰੋਫਿਟ ਵੀ ਵੱਡਾ। ਸੋ ਸਾਰੀਆਂ ਜਿਹੜੀਆਂ ਚੀਜ਼ਾਂ ਇੱਕ ਟ੍ਰੇਡਰ ਨੂੰ ਚਾਹੀਦੀਆਂ, ਭਾਵੇਂ ਦੇਖੋ ਇੰਟਰਾਡੇ ਟ੍ਰੇਡਰ ਹੈ, ਭਾਵੇਂ ਆਪਸ਼ਨ ਟ੍ਰੇਡਰ ਹੈ, ਉਹ ਕੀ ਚਾਹੁੰਦਾ ਹੈ? ਸਟਾਪ ਲਾਸ ਛੋਟਾ ਹੋਏ ਉਹਦਾ ਟ੍ਰੇਡ ਦੇ ਵਿੱਚ, ਪ੍ਰੋਫਿਟ ਉਹਦਾ ਬਹੁਤ ਵੱਡਾ ਹੋਏ ਤੇ ਘੱਟ ਸਮੇਂ ਦੇ ਵਿੱਚ ਵਿੱਚ ਉਹਨੂੰ ਪ੍ਰੋਫਿਟ ਮਿਲ ਜੇ, ਘੱਟ ਸਮੇਂ ਦੇ ਵਿੱਚ ਵਿੱਚ ਉਹਦੀ ਟ੍ਰੇਡ ਖਤਮ ਹੋ ਜੇ, ਲੰਮਾ ਟ੍ਰੇਡ ਨਾ ਚੱਲੇ। ਸੋ ਇਹ ਤਿੰਨੇ ਚੀਜ਼ਾਂ ਹੁੰਦੀਆਂ ਰਿਕੁਆਇਰਮੈਂਟ ਹਰ ਟ੍ਰੇਡਰ ਦੀ, ਤੇ ਇਹ ਤਿੰਨਾਂ ਚੀਜ਼ਾਂ ਦੀ ਜਿਹੜੀ ਰਿਕੁਆਇਰਮੈਂਟ ਤੁਹਾਡੀ ਨਾ, ਇਹ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਣ ਵਾਲਾ, ਇਸ ਦੇ ਵਿੱਚ ਫੁੱਲਫਿਲ ਹੁੰਦੀ ਹੈ। ਤੁਸੀਂ ਦੇਖੋ ਨੋਟ ਕੀਤਾ ਹੋਣਾ ਕਿ 9:15 ਤੇ ਜਦੋਂ ਮਾਰਕੀਟ ਹਰ ਇੱਕ ਦਿਨ ਖੁੱਲਦੀ ਆ, ਸੋ 9:15 ਤੋਂ ਲੈ ਕੇ 9:30 ਵਜੇ ਤੱਕ ਇਹ ਜਿਹੜੇ ਪਹਿਲੇ 15 ਮਿੰਟ ਹੁੰਦੇ, ਇਹਦੇ ਵਿੱਚ ਜਿਹੜਾ 15 ਮਿੰਟ ਦਾ ਇੱਕ ਕੈਂਡਲ ਬਣਦਾ ਪਹਿਲਾ, ਸੋ ਉਸ ਕੈਂਡਲ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਬਹੁਤ ਕੁਝ ਹੁੰਦਾ। ਹੁਣ ਦੇਖੋ ਤੁਹਾਡੇ ਸਾਹਮਣੇ ਆਪਾਂ ਹੀਰੋ ਮੋਟੋ ਕਾਰਪ ਸਟਾਕ ਦਾ ਚਾਰਟ ਖੋਲ੍ਹਿਆ ਹੋਇਆ। ਸੋ ਇਹ ਜਿਹੜਾ ਸਟਾਕ ਹੈ 5000 ਵਾਲਾ, ਹੁਣ ਜਿਹੜਾ 5000 ਵਾਲਾ ਸਟਾਕ ਹੈ ਉਹ ਇੱਕ ਦਿਨ ਦੇ ਵਿੱਚ ਕਿੰਨਾ ਮੂਵ ਕਰੂਗਾ? 50 ਤੋਂ 55 ਰੁਪਏ ਐਵਰੇਜ। ਪਰ ਜਿਹੜਾ ਪਹਿਲਾ ਕੈਂਡਲ ਬਣਦਾ ਹੈ ਹਰ ਇੱਕ ਦਿਨ 15 ਮਿੰਟ ਵਾਲਾ, ਭਾਵੇਂ ਉਹ ਲਾਲ ਬਣੇ ਭਾਵੇਂ ਉਹ ਹਰਾ ਬਣੇ, ਉਹ ਘੱਟੋ ਘੱਟ 80, 100 ਜਾਂ ਫਿਰ 120 ਪੁਆਇੰਟ ਦਾ ਬਣਦਾ। ਸੋ ਇੰਨਾ ਜਿਹੜਾ ਮੂਵ ਆ ਪਹਿਲੇ 15 ਮਿੰਟ ਦੇ ਵਿੱਚ ਆਉਂਦਾ ਨਾ, ਓਨਾ ਪੂਰੇ ਦਿਨ ਦੇ ਵਿੱਚ ਨਹੀਂ ਆਉਂਦਾ। ਸੋ ਪਹਿਲੇ 15 ਮਿੰਟ ਵਾਲਾ ਜੇ ਮੂਵ ਫੜਿਆ ਜਾਏ ਤੇ ਫਿਰ ਤੁਸੀਂ ਬਹੁਤ ਵੱਡਾ ਪ੍ਰੋਫਿਟ ਕਰ ਸਕਦੇ ਹੋ। ਸਟਾਪ ਲਾਸ ਜੇ ਬਾਈ ਚਾਂਸ ਇਹਦੇ ਵਿੱਚ ਹੋ ਵੀ ਜਾਏ, ਸਟਾਪ ਲਾਸ ਤੁਹਾਡਾ ਛੋਟਾ ਹੀ ਰਹੂਗਾ, ਪਰ ਪ੍ਰੋਫਿਟ ਬਹੁਤ ਵੱਡਾ ਰਹੂਗਾ ਤੇ ਉਹ ਵੀ ਘੱਟ ਸਮੇਂ ਦੇ ਵਿੱਚ ਵਿੱਚ। ਸੋ ਇਸ ਮੂਵ ਨੂੰ ਫੜਨ ਵਾਸਤੇ ਤੁਹਾਨੂੰ ਤਰੀਕਾ ਦੱਸਣ ਵਾਲੇ ਹਾਂ। ਇਸ ਮੂਵ ਨੂੰ ਫੜਨ ਵਾਸਤੇ ਨਾ ਤੁਹਾਡੀ ਇੱਕ ਚੀਜ਼ ਦੇ ਵਿੱਚ ਪੂਰੀ ਐਕੂਰੇਸੀ ਹੋਣੀ ਚਾਹੀਦੀ। ਉਹ ਚੀਜ਼ ਕੀ ਆ? ਸਪੋਰਟ ਤੇ ਰੈਜ਼ਿਸਟੈਂਸ। ਜੇ ਤੁਹਾਨੂੰ ਸਪੋਰਟ ਤੇ ਰੈਜ਼ਿਸਟੈਂਸ ਮਾਰਕੀਟ ਦੇ ਵਿੱਚ ਮੈਨੂਅਲੀ ਪਲੇਸ ਕਰਨੇ ਆਉਂਦੇ ਆ ਤੇ ਉਹਦੇ ਵਿੱਚ ਤੁਹਾਡੀ ਐਕੂਰੇਸੀ ਬਹੁਤ ਵਧੀਆ ਹੈ, ਤੇ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਟ੍ਰੇਡ ਕਰ ਸਕਦੇ ਜੋ। ਜੇ ਵਧੀਆ ਨਹੀਂ ਆ ਤੇ ਫਿਰ ਉਸ ਤੇ ਤੁਹਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਮਾਰਕੀਟ ਦੇ ਵਿੱਚ ਭਾਵੇਂ ਸਟਾਕ ਦੇ ਵਿੱਚ ਇੰਟਰਾਡੇ ਕਰੋ, ਭਾਵੇਂ ਨਿਫਟੀ, ਬੈਂਕ ਨਿਫਟੀ 'ਚ ਆਪਸ਼ਨ ਟ੍ਰੇਡ ਕਰੋ, ਸਪੋਰਟ ਤੇ ਰੈਜ਼ਿਸਟੈਂਸ ਬਹੁਤ ਜ਼ਿਆਦਾ ਜ਼ਰੂਰੀ ਸਿੱਖਣਾ। ਤੇ ਆਪਾਂ ਆਪਸ਼ਨ ਟ੍ਰੇਡਿੰਗ ਵਾਲੀ ਜਿਹੜੀ ਵੀਡੀਓ ਕੋਰਸ ਪਾਇਆ ਸੀ, ਉਹਦੇ ਵਿੱਚ ਆਪਾਂ ਸਪੋਰਟ ਰੈਜ਼ਿਸਟੈਂਸ ਬਾਰੇ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਆਸਾਨ ਤਰੀਕਾ ਤੁਹਾਨੂੰ ਦੱਸਿਆ ਸੀ। ਸੋ ਉਸ ਵੀਡੀਓ ਨੂੰ ਵੇਖ ਕੇ ਤੁਸੀਂ ਸਿੱਖ ਸਕਦੇ ਹੋ। ਸੋ ਫਿਲਹਾਲ ਆਪਾਂ ਇੱਥੇ ਗੱਲ ਕਰਦੇ ਹਾਂ। ਸੋ ਓਪਨਿੰਗ ਆਪਾਂ ਦੇਖਣੀ ਹੈ ਕਿ ਸਟਾਕ ਦੀ ਓਪਨਿੰਗ ਕਿੱਥੇ ਹੋਣ ਡਈ ਹੈ। ਜੇ ਦੇਖੋ ਰੈਜ਼ਿਸਟੈਂਸ ਦੇ ਨਾਲ ਓਪਨਿੰਗ ਹੋਣ ਡਈ ਹੈ, ਜਿਸ ਤਰ੍ਹਾਂ ਦੇਖੋ ਆਹ ਲਾਈਨ ਹੈ ਜਿਹੜੀ, ਇਹ ਰੈਜ਼ਿਸਟੈਂਸ ਆ। ਆਹ 15 ਮਿੰਟ ਵਾਲਾ ਜਿਹੜਾ ਕੈਂਡਲ ਹੈ, ਸ਼ੁੱਕਰਵਾਰ ਇਹ ਖੁੱਲਿਆ ਸੀ, ਪਹਿਲਾ ਕੈਂਡਲ ਸੀ 15 ਮਿੰਟ ਵਾਲਾ, 9:15 ਮਿੰਟ ਵਾਲਾ। ਸੋ ਜੇ ਰੈਜ਼ਿਸਟੈਂਸ ਤੋਂ ਥੱਲੇ ਮਾਰਕੀਟ ਖੁੱਲਣ ਡਈ ਹੈ, ਸਟਾਕ ਖੁੱਲਣ ਡਿਆ, ਓਪਨ ਹੋਣ ਡਿਆ ਕੈਂਡਲ ਹੈ ਨਾ, ਸੋ ਫਿਰ ਆਪਾਂ ਉਹਦੇ ਵਿੱਚ ਸੈੱਲ ਸਾਈਡ ਥੱਲੇ ਵਾਸਤੇ ਐਂਟਰੀ ਕਰਨੀ। ਸਟਾਪ ਲਾਸ ਆਪਾਂ ਇਸ ਲਾਈਨ ਤੋਂ 10 ਕੁ ਪੁਆਇੰਟ ਉੱਤੇ ਰੱਖ ਲੈਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਜਿੰਨਾ ਵੀ ਪ੍ਰੋਫਿਟ ਪੋਸੀਬਲ ਹੋ ਸਕਦਾ ਅਗਲੇ ਸਪੋਰਟ ਤੱਕ, ਉਥੋਂ ਤੱਕ ਆਪਾਂ ਇਹਦੇ ਵਿੱਚ ਲੈ ਲੈਣਾ। ਉਸੇ ਤਰ੍ਹਾਂ ਜੇ ਮੰਨ ਲਓ ਮਾਰਕੀਟ ਸਪੋਰਟ ਤੋਂ ਉੱਤੇ ਓਪਨ ਹੁੰਦੀ ਆ, ਜੇ ਸਪੋਰਟ ਤੋਂ ਉੱਤੇ ਓਪਨ ਹੁੰਦੀ ਹੈ ਤੇ ਸਪੋਰਟ ਨੂੰ ਟੱਚ ਕਰਦੀ ਆ, ਵਾਪਸ ਆਣ ਕੇ ਜਾਂ ਸਪੋਰਟ ਦੇ ਲਾਗੇ ਬੰਨੇ ਆਉਂਦੀ ਹੈ, ਸੋ ਉਸੇ ਸਮੇਂ ਤੇ ਆਪਾਂ ਬਾਏ ਕਰ ਲੈਣਾ ਤੇ ਸਪੋਰਟ ਦੇ ਥੱਲੇ ਆਪਾਂ 10 ਕੁ ਪੁਆਇੰਟ ਥੱਲੇ ਸਟਾਪ ਲਾਸ ਰੱਖਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਟ੍ਰੇਲ ਕਰਕੇ ਅਗਲੇ ਰੈਜ਼ਿਸਟੈਂਸ ਤੱਕ ਜਿੰਨਾ ਵੀ ਆਪਣਾ ਪ੍ਰੋਫਿਟ ਬਣਦਾ ਓਨਾ ਲੈ ਕੇ ਆਪਾਂ ਇਹਦੇ ਵਿੱਚੋਂ ਫਿਰ ਨਿਕਲ ਜਾਣਾ। ਸੋ ਇਹ ਸਿੰਪਲ ਜਿਹਾ ਫਾਰਮੂਲਾ ਆ, ਪਰ ਇਹ ਸਿੰਪਲ ਕਹਿਣ ਨੂੰ ਲੱਗਦਾ, ਕਰਨ ਵਾਸਤੇ ਬਹੁਤ ਡਿਫਿਕਲਟ ਹੋਊਗਾ, ਕਿਉਂਕਿ ਪਹਿਲਾ ਜਿਹੜੇ 15 ਮਿੰਟ ਹੁੰਦੇ ਜਦੋਂ ਮਾਰਕੀਟ ਖੁੱਲਦੀ ਹੈ, ਉਦੋਂ ਬਹੁਤ ਜ਼ਿਆਦਾ ਫਲਕਚੁਏਸ਼ਨ ਹੁੰਦੀ ਹੈ। ਪਰ ਜੇ ਤੁਸੀਂ ਇਹਨੂੰ ਛੋਟੇ ਛੋਟੇ ਅਮਾਉਂਟ ਦੇ ਨਾਲ ਕਰਨਾ ਸ਼ੁਰੂ ਕਰੋ, ਛੋਟੇ ਛੋਟੇ ਅਮਾਉਂਟ ਦੇ ਨਾਲ ਪ੍ਰੈਕਟਿਸ ਕਰੋ, 1 ਮਹੀਨਾ, 2 ਮਹੀਨਾ, ਜੇ ਤੁਸੀਂ ਇਸ ਚੀਜ਼ ਦੇ ਵਿੱਚ ਐਕਸਪਰਟ ਹੋ ਗਏ ਨਾ, ਤੁਸੀਂ ਇੰਟਰਾਡੇ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਫਿਟ ਕਰ ਸਕਦੇ ਜੋ ਘੱਟ ਟਾਈਮ ਦੇ ਵਿੱਚ ਵਿੱਚ, ਪੂਰਾ ਦਿਨ ਮਾਰਕੀਟ ਵੇਖਣ ਦੀ ਵੀ ਨਹੀਂ ਲੋੜ। ਤੇ ਸਟਾਪ ਲਾਸ ਜੇ ਇਹਦੇ ਵਿੱਚ ਬਾਈ ਚਾਂਸ ਹੁੰਦਾ ਵੀ ਆ, ਸਟਾਪ ਲਾਸ ਬਹੁਤ ਛੋਟਾ ਹੀ ਹੈ। ਤੇ ਬਾਕੀ ਟ੍ਰੇਡਿੰਗ ਦਾ ਦੇਖੋ ਇਹ ਰੂਲ ਆ, ਸਟਾਪ ਲਾਸ ਤਾਂ ਹੋਣਾ ਹੀ ਆ, ਸਟਾਪ ਲਾਸ ਤੋਂ ਨਾ ਡਰੋ, ਸਟਾਪ ਲਾਸ ਹੋਣੇ, ਸਟਾਪ ਲਾਸ ਤੋਂ ਨਾ ਡਰੋ। ਮੇਨ ਚੀਜ਼ ਇਹ ਹੈ ਕਿ ਜਦੋਂ ਤੁਸੀਂ ਸਹੀ ਹੁੰਦੇ ਜੋ, ਉਦੋਂ ਕਿੰਨਾ ਲੈਣ ਡੇ ਜੋ। ਹੁਣ ਇਹਦੇ ਵਿੱਚ ਦੇਖੋ risk to reward, stop loss ਤੁਹਾਡਾ ਛੋਟਾ ਹੈ, 15-20 ਪੁਆਇੰਟਾਂ ਦਾ ਸਟਾਪ ਲਾਸ ਹੈ, ਪਰ ਉਹਦੇ ਮੁਕਾਬਲੇ ਦੇਖੋ ਤੁਸੀਂ 100 120 ਪੁਆਇੰਟ ਦਾ ਪ੍ਰੋਫਿਟ ਲੈਣ ਡੇ ਜੋ। ਸੋ ਰਿਸਕ ਟੂ ਰਿਵਾਰਡ ਇਹਦੇ ਵਿੱਚ ਤੁਹਾਨੂੰ ਬਹੁਤ ਵੱਡਾ ਮਿਲਦਾ ਹੈ। ਤੇ ਮੇਨ ਜਿਹੜੀ ਖੇਡ ਆ ਟ੍ਰੇਡਿੰਗ ਦੇ ਵਿੱਚ ਰਿਸਕ ਟੂ ਰਿਵਾਰਡ ਦੀ ਆ, ਬਾਕੀ ਸਟਾਪ ਲਾਸ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਪਰ ਇਹ ਜਿਹੜਾ ਤਰੀਕਾ ਆ, ਇਸ ਦੇ ਨਾਲ ਤੁਹਾਡਾ ਟਾਈਮ ਵੀ ਬਚੂਗਾ, ਪ੍ਰੋਫਿਟ ਵੀ ਵੱਡਾ ਹੋਊਗਾ ਤੇ ਸਟਾਪ ਲਾਸ ਦੇ ਮੁਕਾਬਲੇ ਤੁਹਾਨੂੰ ਪ੍ਰੋਫਿਟ ਵੀ ਬਹੁਤ ਵੱਡਾ ਮਿਲੂਗਾ। ਸੋ ਇਹ ਸੀ ਇਸ ਵੀਡੀਓ ਦੇ ਵਿੱਚ ਇਸ ਤਰੀਕੇ ਬਾਰੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਕਿਸੇ ਹੋਰ ਚੀਜ਼ ਦੇ ਬਾਰੇ ਗੱਲ ਕਰਾਂਗੇ।